ਆਮ ਆਦਮੀ ਪਾਰਟੀ ਆਪਣੇ ਦਮ ਤੇ ਜੇ ਲੜੀ ਸੀ ਤੇ ਆਪਣੇ ਦਮ ਤੇ ਲੜਨਾ ਚਾਹੀਦਾ। ਕਾਂਗਰਸ ਵਾਲੇ ਵੀ ਤੇ ਜਿਹੜੇ ਉਹ ਕਹਿ ਰਹੇ ਕਿ ਅਸੀਂ ਵੱਖਰੇ ਚੋਣ ਲੜਾਂਗੇ।
ਇਹੀ ਸਵਾਲ ਬੀਬੀ ਜੀ ਅਕਾਲੀ ਦਲ ਤੇ ਚੁੱਕਦੇ ਨੇ, ਕਹਿੰਦੇ ਅਕਾਲੀ ਦਲ ਆਪਦੇ ਦਮ ਤੇ ਚੋਣ ਕਿਉਂ ਨਹੀਂ ਲੜਦਾ, ਅਕਾਲੀ ਦਲ ਨੂੰ ਡਰ ਆ ਕਿਤੇ ਹਾਰ ਨਾ ਜਾਵੇ।
ਮੈਂ ਤੇ ਆਪ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀਆਂ ਲੱਤਾਂ ਕਮ ਤਕੜੀਆਂ ਕਰਨੀਆਂ ਚਾਹੀਦੀਆਂ, ਭਾਵੇਂ ਥੋੜ੍ਹੀਆਂ ਵੀ ਸੀਟਾਂ ਜਾਣ।
ਹੂੰ ਬੀਬੀ ਜੀ ਬੀਜੇਪੀ ਦੀ ਸਪੋਰਟ ਲੈ ਕੇ ਪਾਰਟੀ ਨੂੰ ਖਰਾਬ ਕਰ ਰਹੇ ਨੇ, ਬੀਬੀ ਜੀ ਦੇ ਪਿੱਛੇ ਬੀਜੇਪੀ ਖੜੀ ਹੋਈ ਆ।
ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦੀ ਹਾਂ, ਮੈਂ ਕਿਸੇ ਦੇ ਪਿੱਛੇ ਲੱਗੀ ਨਹੀਂ।
ਕਰਨੈਲ ਸਿੰਘ ਪੰਜੌਲੀ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇਹ ਤਾਂ ਕੋਈ ਮਾਫੀ ਨਹੀਂ ਹੁੰਦੀ ਗੀ, ਕਹਿੰਦੇ ਮਾਫੀ ਤਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਨਤਮਸਤਕ ਹੋਵੇ, ਕਵੇ ਸਾਥੋਂ ਗਲਤੀ ਹੋਈ ਹੈ ਜੀ, ਸਾਨੂੰ ਸਜ਼ਾ ਲਾਈ ਜਾਵੇ, ਦੋ ਸਾਲਾਂ ਲਈ ਉਹ ਕਹਿੰਦੇ ਪਾਸੇ ਹੋਣ ਸਿਆਸਤ ਤੋਂ।
ਜਿਹੜੀਆਂ ਭਾਵਨਾਵਾਂ ਸਾਡੀਆਂ ਗਲਤੀਆਂ ਕਰਕੇ ਅੱਜ ਦੁਖੀ ਨੇ, ਉਹ ਭਾਵਨਾਵਾਂ ਤੇ ਕੋਈ ਮਲਮ ਲਾ ਸਕੀਏ, ਕਿਉਂਕਿ ਮਾਫੀ ਬੜੀ ਵੱਡੀ ਚੀਜ਼ ਹੈ।
ਹੂੰ ਤੇ ਹਰਿਆਣਾ ਦੇ ਵਿੱਚ ਸ਼੍ਰੋਮਣੀ ਕਮੇਟੀ ਅੱਡ ਹੋ ਗਈ, ਹਰਿਆਣਾ ਕਮੇਟੀ ਅਲੱਗ ਬਣ ਗਈ, ਬੀਜੇਪੀ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋਇਆ, ਅੱਜ ਉਸੇ ਬੀਜੇਪੀ ਦੇ ਨਾਲ ਅਲਾਇੰਸ ਹੋਣ ਜਾ ਰਿਹਾ, ਕੀ ਲੱਗਦਾ ਉਹ ਵਾਪਸੀ ਹੋਊਗੀ ਉਹ ਚੀਜ਼ਾਂ ਨੂੰ ਲੈ ਕੇ?
ਇਹ ਤਕਲੀਫ ਹੈ ਜੀ, ਨਹੀਂ ਸੀ ਹੋਣਾ ਚਾਹੀਦਾ। ਅਸੀਂ ਪਹਿਲਾਂ ਵੀ ਕਿਹਾ ਕਿ ਧੱਕਾ ਹੀ ਹੈ,
ਫਿਰ ਉਹ ਧੱਕਾ ਭੁੱਲਿਆ ਜਾਊਗਾ ਹੁਣ?
ਉਹ ਉਹਨਾਂ ਨੂੰ ਠੀਕ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਨੂੰ ਸਾਡੇ ਗੁਰਧਾਮਾਂ 'ਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹੁਣ ਤਾਂ ਕਹਿੰਦੇ ਅਲਾਇੰਸ ਵੀ ਹੋਣ ਜਾ ਰਿਹਾ ਬੀਜੇਪੀ ਦੇ ਨਾਲ ਦੁਬਾਰਾ, ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਇੱਕ ਅੱਧੇ ਦਿਨ ਚ ਐਲਾਨ ਵੀ ਹੋ ਜਾਵੇ।
ਮੇਰੇ ਨਾਲ ਤੇ ਇਹਦਾ ਕੋਈ ਸੰਬੰਧ ਨਹੀਂ, ਪਾਰਟੀ ਦੇ ਲੀਡਰ ਨੂੰ ਪਤਾ ਹੋਏਗਾ।
ਬੀਬੀ ਜੀ, ਢੀਂਡਸਾ ਸਾਹਿਬ ਦੀ ਵਾਪਸੀ ਤੁਹਾਡੀ ਕਦੋਂ? The impact ਦੇ ਨਾਲ ਜੁੜੇ ਹੋ, ਮੈਂ ਹਾਂ Rajdeep Singh. ਤਾਂ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਅਕਾਲੀ ਦਲ ਦੇ ਵਿੱਚ ਘਰ ਵਾਪਸੀ ਦਾ ਦੌਰ ਚੱਲ ਰਿਹਾ। ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਮਾਫੀ ਮੰਗਦੇ ਨੇ, ਸੁਖਦੇਵ ਸਿੰਘ ਢੀਂਡਸਾ ਵਾਪਸੀ ਕਰਦੇ ਨੇ। ਹੁਣ ਚਰਚਾਵਾਂ ਨੇ ਕਿ Bibi jagir Kaur ਵੀ ਵਾਪਸੀ ਕਰ ਸਕਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਖਾਸ ਮੁਲਾਕਾਤ ਦੇ ਵਿੱਚ Bibi jagir Kaur ਜੀ ਮੌਜੂਦ ਨੇ। ਬੀਬੀ ਜੀ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਢੀਂਡਸਾ ਸਾਹਿਬ ਦੀ ਵਾਪਸੀ ਤੁਹਾਡੀ ਕਦੋਂ?
ਜਿਹੜੇ ਬਾਹਰ ਜਾਣ ਉਹੀ ਵਾਪਸੀ ਕਰਦੇ, ਮੈਂ ਤੇ ਬਾਹਰ ਹੀ ਨਹੀਂ ਤੇ ਮੈਂ ਕਿੱਥੋਂ ਵਾਪਸੀ ਕਰਾਂ।
ਹੂੰ
ਮੈਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾਦਾਰ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਰਹਿਣਾ।
ਹੁਣ ਤਾਂ ਕਹਿੰਦੇ ਅਲਾਇੰਸ ਵੀ ਹੋਣ ਜਾ ਰਿਹਾ ਬੀਜੇਪੀ ਦੇ ਨਾਲ ਦੁਬਾਰਾ, ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਇੱਕ ਅੱਧੇ ਦਿਨ ਚ ਐਲਾਨ ਵੀ ਹੋ ਜਾਵੇ।
ਕੋਈ ਗੱਲ ਨਹੀਂ ਜੀ, ਚੰਗੀ ਗੱਲ, ਅਲਾਇੰਸ ਹੋ ਜਾਏਗਾ ਤੇ ਕਿਸੇ ਬੈਠ ਕੇ ਕੁਛ ਤੈਅ ਕਰਕੇ ਕਰਨਗੇ। ਮੇਰੇ ਨਾਲ ਤੇ ਇਹਦਾ ਕੋਈ ਸੰਬੰਧ ਨਹੀਂ, ਪਾਰਟੀ ਦੇ ਲੀਡਰ ਨੂੰ ਪਤਾ ਹੋਏਗਾ।
ਪਰ ਬੀਬੀ ਜੀ ਐਂ ਨਹੀਂ ਲੱਗ ਤੁਹਾਡਾ ਸ਼ਿਕਵਾ ਨਹੀਂ ਹੈਗਾ, ਕਿਉਂਕਿ ਬੀਤੇ ਦਿਨੀ ਜਦੋਂ ਤੁਸੀਂ ਚੋਣਾਂ ਲੜੀਆਂ ਸੀਗੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀਆਂ, ਉਦੋਂ ਤੁਹਾਡੇ ਤੇ ਐਲੀਗੇਸ਼ਨ ਲੱਗੇ ਸੀ ਕਿ ਬੀਬੀ ਜੀ ਬੀਜੇਪੀ ਦੀ ਸਪੋਰਟ ਲੈ ਕੇ ਪਾਰਟੀ ਨੂੰ ਖਰਾਬ ਕਰ ਰਹੇ ਨੇ, ਬੀਬੀ ਜੀ ਦੇ ਪਿੱਛੇ ਬੀਜੇਪੀ ਖੜੀ ਹੋਈ ਆ। ਢੀਂਡਸਾ ਪਰਿਵਾਰ ਦੇ ਨਾਲ ਵੀ ਤੁਸੀਂ ਮਿਲ ਕੇ ਉਦੋਂ ਪ੍ਰੈਸ ਕਾਨਫਰੰਸਾਂ ਵੀ ਕਰ ਰਹੇ ਸੀ, ਉਹਨਾਂ ਦੇ ਨਾਲ ਵੀ ਚੱਲ ਰਹੇ ਸੀਗੇ।
ਮੈਨੂੰ ਕਾਹਦਾ ਸ਼ਿਕਵਾ ਜੀ, ਮੈਂ ਤਾਂ ਤਾਂ ਗੁੱਸਾ ਕਰਾਂ ਕਿ ਜੇ ਮੇਰੇ ਮੈਂ ਕਿਸੇ ਦੇ ਪਿੱਛੇ ਲੱਗ ਕੇ ਕਰਾਂ।
ਮੇਰੀ ਆਪਣੀ ਸੋਚ ਹੁੰਦੀ ਹੈ, ਮੇਰੀ ਆਪਣੀ ਵਿਚਾਰ ਹੁੰਦੀ ਹੈ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦੀ ਹਾਂ, ਮੈਂ ਕਿਸੇ ਦੇ ਪਿੱਛੇ ਕਦੇ ਲੱਗੀ ਨਹੀਂ।
ਹੂੰ ਅੱਜ ਜੋ ਅਕਾਲੀ ਦਲ ਦੁਬਾਰਾ ਅਲਾਇੰਸ ਕਰ ਰਿਹਾ, ਇਹੀ ਅਕਾਲੀ ਦਲ ਨੇ ਪਹਿਲਾਂ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਉਦੋਂ ਇਹਨਾਂ ਨੇ ਤੋੜਿਆ ਸੀ ਕਿ BJP ਨੇ ਸਾਡੇ ਨਾਲ ਧੋਖਾ ਕੀਤਾ। ਅੱਜ ਦੁਬਾਰੇ ਫਿਰ ਕਿਸਾਨ ਬਾਰਡਰਾਂ ਦੇ ਉੱਤੇ ਆ, ਪਰ ਕਹਿੰਦੇ ਅਕਾਲੀ ਦਲ ਕਿਸਾਨਾਂ ਨੂੰ ਅੱਖੋਂ ਪਰੋਖਾ ਕਰਕੇ ਫਿਰ ਜਿਹੜਾ ਅਲਾਇੰਸ ਕਰ ਰਿਹਾ ਹੈਗਾ, ਲੋਕ ਸਵਾਲ ਖੜੇ ਕਰ ਰਹੇ ਨੇ। ਤੁਸੀਂ ਇਸ ਸਵਾਲਾਂ ਦੇ ਹੱਕ ਦੇ ਵਿੱਚੋਂ?
ਦੇਖੋ, ਜਿਹੜੇ ਅਲਾਇੰਸ ਕਰਨ ਲੱਗੇ ਹੋਣਗੇ, ਜਿਹੜੀਆਂ ਗੱਲ ਉੱਥੇ ਕਰਦੇ ਹੋਣਗੇ, ਵਿਚਾਰ ਕਰਦੇ ਹੋਣਗੇ, ਕੋਈ ਨਾ ਕੁਝ ਤੇ ਤੈਅ ਕਰਦੇ ਹੋਣਗੇ।
ਹੂੰ
ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਕਿ ਉੱਥੇ ਕਿਹੜੀ ਚਰਚਾ ਹੁੰਦੀ ਹੈ।
ਹੂੰ
ਇਹ ਤਾਂ ਉਹੀ ਜਵਾਬ ਦੇ ਸਕਦੇ ਆ ਕਿ ਜਿਹੜੀਆਂ ਗੱਲਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਉਹ ਪੂਰੀਆਂ ਹੋ ਜਾਣਗੀਆਂ।
ਹੂੰ
ਕੋਈ ਨਾ ਕੋਈ ਤਾਂ ਵਿਸ਼ਵਾਸ ਲੈ ਕੇ ਤੁਰਨਾ ਚਾਹੀਦਾ।
ਬੀਤੇ ਦਿਨ ਪ੍ਰਧਾਨ ਸਾਹਿਬ ਦਾ ਬਿਆਨ ਆਉਂਦਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ, ਉਹ ਕਹਿੰਦੇ ਪੰਥ ਨੂੰ ਇਕਜੁੱਟ ਹੋਣ ਦੀ ਲੋੜ ਆ, ਪੰਥ ਇਕਜੁੱਟ ਹੋਵੇ, ਇੱਕ ਏਜੰਡੇ ਤੇ ਆਵੇ। ਤੁਸੀਂ ਵੀ ਪੰਥ ਲਈ ਪਾਰਟੀ ਵੀ ਬਣਾਈ ਸੀ, ਤੁਸੀਂ ਕਿਹਾ ਸੀ ਮੈਂ ਪੰਥ ਲਈ ਕੰਮ ਕਰਾਂਗੀ, ਕਿਉਂਕਿ ਪੰਥ ਅੱਜ ਵੱਖਰਾ ਹੋ ਚੁੱਕਿਆ। ਕੀ ਲੱਗਦਾ ਹਜੇ ਵੀ ਪੰਥ ਵੱਖਰਾ? ਢੀਂਡਸਾ ਵਾਪਸੀ ਹੋ ਰਹੀ ਆ, ਹੋਰ ਵੀ ਜਿਹੜੇ ਚਿਹਰੇ ਵਾਪਸੀ ਕਰ ਰਹੇ ਨੇ, ਹਾਲੇ ਵੀ ਪੰਥ ਦੇ ਵਿੱਚ ਕਮੀਆਂ ਨੇ?
ਦੇਖੋ, ਪੰਥ ਕੇਵਲ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਬੈਠਾ, ਪੰਥ ਤੇ ਸਮੂਹਕ ਤੌਰ ਦੇ ਉੱਤੇ ਜਿਹੜੀ ਸਿੱਖ ਸੰਗਤ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ, ਉਹਦਾ ਨਾਮ।
ਹੂੰ ਹੂੰ
ਜੇ ਅਸੀਂ ਕਹਿ ਲਈਏ ਕਿ ਇਕੱਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਵਰਕਰ ਨੇ ਉਹੀ ਪੰਥ ਹੈ, ਇਹ ਗਲਤ ਹੈ।
ਹੂੰ
ਜਿਹੜਾ ਗੁਰੂ ਨਾਨਕ ਸਾਹਿਬ ਜੀ ਨੂੰ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜਿਆ ਹੋਇਆ, ਉਹ ਪੰਥ ਹੈ।
ਜੀ।
ਤੇ ਉਹ ਖਾਲਸਾ ਪੰਥ ਦੀ ਬਹੁਤ ਵੱਡੀਆਂ ਜਿਹੜੇ ਕਲਾਵਾ ਬਹੁਤ ਵੱਡਾ ਹੈ।
ਹੂੰ
ਇਸ ਕਰਕੇ ਸਾਡੀ ਇਹ ਤਾਂ ਇੱਕ ਦੂਜੇ ਦੇ ਵਿਚਾਰਧਾਰਾ 'ਚ ਫਰਕ ਹੋ ਸਕਦੇ ਨੇ। ਇਹ ਇੱਕ ਇੱਕ ਸਿਆਸੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਇਸ ਸਿਆਸੀ ਪਾਰਟੀ ਦਾ ਜਿਹੜਾ ਸਰੂਪ ਹੈ ਉਹ ਬਾਕੀ ਪਾਰਟੀਆਂ ਵਰਗਾ ਨਹੀਂ।
ਹੂੰ
ਇੱਥੇ ਕੋਈ ਸਿਧਾਂਤ ਨੇ, ਇੱਥੇ ਕੋਈ ਕੁਰਬਾਨੀਆਂ ਨੇ, ਇੱਥੇ ਕੋਈ ਸਾਡੀ ਮਰਿਆਦਾ ਹੈ, ਇੱਥੇ ਕੋਈ ਸਾਡੀ ਵਿਚਾਰਧਾਰਾ ਹੈ, ਇੱਕ ਸੋਚ ਦਾ ਨਾਮ ਹੈ।
ਹੂੰ
ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਬਾਰ-ਬਾਰ ਇਹ ਕਹਿਣਾ ਕਿ ਪੰਥ ਇਕੱਠਾ ਹੋ ਰਿਹਾ, ਪੰਥ ਦੋ ਵਿਅਕਤੀਆਂ ਦੇ ਇਕੱਠੇ ਹੋਣ ਦਾ ਨਾਂ ਨਹੀਂ ਹੈ।
ਹੂੰ
ਪੰਥ ਤੇ ਇਕੱਠਾ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਹੈ।
ਹੂੰ
ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜ ਜਾਏਗਾ ਉਹ ਏਕਤਾ ਵਿੱਚ ਹੈ, ਉਹ ਇਕੱਠਾ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਟੁੱਟ ਜਾਏਗਾ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਹੂੰ
ਜਿਹੜਾ ਉਹਦੀ ਸ਼ਰਨ ਚ ਆ ਜਾਏਗਾ ਉਹ ਬਚ ਜਾਣਗੇ, ਨਹੀਂ ਤੇ ਭਾਈ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਮੈਂ ਸਮਝਦੀ ਹਾਂ ਕਿ ਪੰਥ, ਖਾਲਸਾ ਪੰਥ ਜਿਹੜਾ ਉਹ ਤੇ ਅੱਜ ਬਹੁਤ ਦੁਨੀਆ ਦੇ ਕੋਨੇ-ਕੋਨੇ 'ਚ ਪਸਰਿਆ ਹੋਇਆ।
ਹੂੰ
ਕੋਈ ਕਿਸੇ ਪਾਰਟੀ 'ਚ ਹੈ, ਕੋਈ ਕਿਸੇ ਪਾਰਟੀ 'ਚ।
ਪਾਰਟੀ ਪ੍ਰਧਾਨ ਵਾਰ-ਵਾਰ ਮਾਫੀ ਮੰਗਦੇ ਨੇ, ਜੇ ਕੋਈ ਗਲਤੀ ਹੋਈ ਹੋਵੇ ਪੰਥ ਮਾਫ ਕਰ ਦੇਵੇ। ਅਕਾਲ ਤਖਤ ਸਾਹਿਬ ਤੇ ਵੀ ਮਾਫੀ ਮੰਗੀ ਜਾਂਦੀ ਆ, ਕੱਲ ਬਰਸੀ ਸੀਗੀ ਉੱਥੇ ਵੀ ਇਹੀ ਗੱਲ ਕਹਿੰਦੇ ਨੇ, ਵਾਰ-ਵਾਰ ਦੁਹਰਾਉਂਦੇ ਨੇ। ਤੁਹਾਨੂੰ ਲੱਗਦਾ ਹਜੇ ਵੀ ਜਿਹੜਾ ਕੌਮ ਆ, ਜਿਹੜਾ ਪੰਥ ਆ, ਉਹਨਾਂ ਨੂੰ ਉਹਨਾਂ ਮਾਫ ਨਹੀਂ ਕੀਤਾ? ਕਿਉਂ ਉਹਨਾਂ ਨੂੰ ਵਾਰ-ਵਾਰ ਇਹ ਗੱਲਾਂ ਕਹਿਣੀਆਂ ਪੈ ਰਹੀਆਂ?
ਦੇਖੋ, ਅੰਦਰੋਂ ਆਵਾਜ਼ ਆਉਂਦੀ ਹੈ ਜਦੋਂ ਕਈ ਵਾਰੀ ਬੰਦਾ ਪਿਛਲੀਆਂ ਗੱਲਾਂ ਦੇ ਉੱਤੇ ਉਹਨੂੰ ਅਹਿਸਾਸ ਹੁੰਦਾ ਕਿ ਗਲਤੀ ਹੋਈ ਹੈ, ਪਛਤਾਵਾ ਲੱਗਦਾ।
ਹੂੰ
ਫਿਰ ਅੰਦਰ ਦੀ ਆਵਾਜ਼ ਜਿਹੜੀ ਆਤਮਾ ਕਹਿੰਦੀ ਹੈ ਕਿ ਇਹ ਗਲਤ ਹੈ, ਫਿਰ ਉਹ ਮਹਿਸੂਸ ਕਰਦਾ ਵਿਅਕਤੀ ਕਿ ਮੈਂ ਕੌਮ ਦੇ ਕੋਲੋਂ ਮਾਫੀ ਮੰਗਾਂ ਵੀ ਜੇ ਜਿਹੜੀਆਂ ਭਾਵਨਾਵਾਂ ਸਾਡੀਆਂ ਗਲਤੀਆਂ ਕਰਕੇ ਅੱਜ ਦੁਖੀ ਨੇ, ਉਹ ਭਾਵਨਾਵਾਂ ਤੇ ਕੋਈ ਮਲ੍ਹਮ ਲਾ ਸਕੀਏ, ਕਿਉਂਕਿ ਮਾਫੀ ਬੜੀ ਵੱਡੀ ਚੀਜ਼ ਹੈ, ਮਾਫੀ ਇੱਕ ਸ਼ਕਤੀ ਹੈ।
ਹੂੰ ਮੈਂ ਕਰਨੈਲ ਸਿੰਘ ਕਰਨੈਲ ਸਿੰਘ ਪੰਜੌਲੀ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇਹ ਤਾਂ ਕੋਈ ਮਾਫੀ ਨਹੀਂ ਹੁੰਦੀ ਗੀ, ਕਹਿੰਦੇ ਮਾਫੀ ਤਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਨਤਮਸਤਕ ਹੋਵੇ, ਕਵੇ ਸਾਥੋਂ ਗਲਤੀ ਹੋਈ ਹੈ ਜੀ, ਸਾਨੂੰ ਸਜ਼ਾ ਲਾਈ ਜਾਵੇ ਦੋ ਸਾਲਾਂ ਲਈ, ਉਹ ਕਹਿੰਦੇ ਪਾਸੇ ਹੋਣ ਸਿਆਸਤ ਤੋਂ।
ਨਹੀਂ, ਬਿਲਕੁਲ ਸਹੀ ਹੈ ਕਿ ਜੇ ਪੰਥ ਕੋਲੋਂ ਜਾਂ ਖਾਲਸਾ ਪੰਥ ਕੋਲੋਂ ਜਾਂ ਸਿੱਖ ਕੌਮ ਕੋਲ ਸਾਰੀ ਕੋ ਮਾਫੀ ਮੰਗਣ ਦਾ ਇੱਕ ਤਰੀਕਾ ਤੇ ਇਹੋ ਹੀ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਉੱਥੋਂ ਜਿਹੜੀ ਹੈ ਅਰਦਾਸ ਕਰਕੇ ਤੇ ਉਹਨਾਂ ਕੋਲ ਮਾਫੀ ਕਰਾਇਆ ਜਾਵੇ।
ਹੂੰ
ਪਰ ਜੇ ਕੋਈ ਸਿਆਸੀ ਤੌਰ ਤੇ ਗੱਲ ਕਰਦਾ, ਉਹ ਤੇ ਇੱਕ ਲੈਕਚਰ ਦੇ ਕੇ ਸਾਰੇ ਅਸੀਂ ਮਾਫੀ ਮੰਗਦੇ ਹੀ ਹਾਂ ਜੀ ਆਮ ਤੌਰ ਦੇ ਉੱਤੇ।
ਹੂੰ ਅੱਛਾ ਬੀਬੀ, ਤੁਸੀਂ ਕਹਿ ਰਹੇ ਹੋ ਜਿਵੇਂ ਅਲਾਇੰਸ ਕਰਨਾ ਮਾੜੀ ਗੱਲ ਨਹੀਂ ਆ, ਫਿਰ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਅਲਾਇੰਸ ਕਰ ਰਹੀ ਹੈ, ਫਿਰ ਉਹਨਾਂ ਲਈ ਵੀ ਮਾੜਾ ਨਹੀਂ ਆ, ਫਿਰ ਉਹਨਾਂ ਤੇ ਕਾਹਤੋਂ ਸਵਾਲ ਖੜੇ ਕੀਤੇ ਜਾਂਦੇ ਨੇ?
ਦੇਖੋ, ਇਹ ਉਹਨਾਂ ਦੋਵਾਂ ਪਾਰਟੀਆਂ ਦਾ ਹੀ ਹੈ।
ਹੂੰ
ਜਿਹੜੀ ਆਮ ਆਦਮੀ ਪਾਰਟੀ ਸੀ, ਉਹਨੇ ਚੋਣ ਲੜੀ ਸੀ ਕਾਂਗਰਸ ਦੇ ਖਿਲਾਫ,
ਹੂੰ
ਕਾਂਗਰਸ ਦੇ ਖਿਲਾਫ, ਕਾਂਗਰਸ ਦੀਆਂ ਕਮੀਆਂ ਕਰਕੇ ਔਰ ਸ਼੍ਰੋਮਣੀ ਅਕਾਲੀ ਦਲ ਦੀਆਂ ਕਮੀਆਂ ਕਰਕੇ ਉਹਨਾਂ ਨੂੰ ਵੋਟਾਂ ਪਈਆਂ।
ਹੂੰ
ਤੇ ਜੇ ਫਿਰ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਚੁੱਕ ਚੁੱਕ ਕੇ ਉਹਨਾਂ ਵਿਜੀਲੈਂਸ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਚੋਰਾਂ ਦਾ ਦਰਜੇ ਦਿੱਤੇ ਹੈ, ਸਜ਼ਾਵਾਂ ਤੱਕ ਵੀ ਦਵਾਈਆਂ, ਦੂਜਾ ਵੀ ਦਵਾਇਆ, ਤੇ ਅੱਜ ਉਹ ਕਿੱਦਾਂ ਦੁੱਧ ਧੋਤੇ ਹੋ ਸਕਦੇ ਆ?
ਹੂੰ
ਇਸ ਕਰਕੇ ਮੈਂ ਸਮਝਦੀ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਦਮ ਤੇ ਜੇ ਲੜੀ ਸੀ ਤੇ ਆਪਣੇ ਦਮ ਤੇ ਲੜਨਾ ਚਾਹੀਦਾ। ਕਾਂਗਰਸ ਵਾਲੇ ਵੀ ਤੇ ਜਿਹੜੇ ਉਹ ਕਹਿ ਰਹੇ ਕਿ ਅਸੀਂ ਵੱਖਰੇ ਚੋਣ ਲੜਾਂਗੇ ਪੰਜਾਬ ਦੇ ਵਿੱਚ, ਕਿਉਂ ਕਿਉਂ ਕਹਿੰਦੇ ਪੰਜਾਬ ਵਾਲੇ, ਪੰਜਾਬ ਵਾਲੇ ਕਿਉਂ ਕਹਿੰਦੇ ਕਾਂਗਰਸ ਵਾਲੇ ਅਸੀਂ ਚੋਣ ਨਹੀਂ ਇਕੱਠੇ ਲੜਨੀ?
ਇਹੀ ਗੱਲ ਉਹ ਅਕਾਲੀ ਦਲ ਨੂੰ ਕਹਿ ਰਹੇ ਨੇ ਨਾ। ਹੂੰ ਹੂੰ
ਕਿਉਂਕਿ ਉਹਨੂੰ ਪਤਾ ਕਿ ਅਸੀਂ ਕਿੰਨਾ ਤਕਲੀਫ ਪਾਈ।
ਇਹੀ ਸਵਾਲ ਬੀਬੀ ਜੀ ਅਕਾਲੀ ਦਲ ਤੇ ਚੁੱਕਦੇ ਨੇ, ਕਹਿੰਦੇ ਅਕਾਲੀ ਦਲ ਆਪਦੇ ਦਮ ਤੇ ਚੋਣ ਕਿਉਂ ਨਹੀਂ ਲੜਦਾ, ਅਕਾਲੀ ਦਲ ਨੂੰ ਡਰ ਆ ਕਿਤੇ ਹਾਰ ਨਾ ਜਾਵੇ।
ਨਹੀਂ, ਅਕਾਲੀ ਦਲ ਤੇ ਅਕਾਲੀ ਦਲ ਤੇ ਭਾਜਪਾ ਨੇ ਤੇ ਕਾਫੀ ਲੰਬੇ ਸਮੇਂ ਤੋਂ ਪਹਿਲੇ ਹੀ ਸਮਝੌਤਾ ਕੀਤਾ ਹੋਇਆ ਸੀ।
ਉਹ ਤਾਂ ਕਹਿੰਦੇ ਹੁਣ ਵੀ ਇਹਨਾਂ ਦਾ ਲੋਕ ਦਿਖਾਵਾ ਟੁੱਟਿਆ ਸੀਗਾ, ਅੰਦਰ ਖਾਤੇ ਇੱਕ ਸੀ।
ਲੜਨੀ ਮੈਂ ਮੈਂ ਤੇ ਆਪ ਕਹਿੰਦੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਲ ਤੇ ਲੜਨਾ ਚਾਹੀਦਾ। ਮੈਂ ਤੇ ਆਪ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀਆਂ ਲੱਤਾਂ ਤਕੜੀਆਂ ਕਰਨੀਆਂ ਚਾਹੀਦੀਆਂ, ਭਾਵੇਂ ਥੋੜ੍ਹੀਆਂ ਵੀ ਸੀਟਾਂ ਆ ਜਾਣ, ਲੇਕਿਨ ਆਪਣੀ ਪਾਰਟੀ ਮਜ਼ਬੂਤ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਇਹ ਤੇ ਹੁਣ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਤੇ ਉਹ ਸੋਚਦੇ ਕੀ ਹੈ, ਮੈਂ ਨਹੀਂ ਉਹਦੇ ਬਾਰੇ ਕੁਝ ਕਹਿ ਸਕਦਾ।
ਤੁਹਾਨੂੰ ਕਿਵੇਂ ਲੱਗਦਾ ਪਾਰਟੀ ਮਜ਼ਬੂਤ ਹੋਊ ਕਿਵੇਂ? ਫਿਰ ਕਿਹੜਾ ਏਜੰਡੇ ਅਪਣਾਏ ਜਾਣ, ਕਿਹੜੇ ਤੁਹਾਡੇ ਇਹੋ ਜਿਹੇ ਵਿਚਾਰ ਹੈਗੇ ਤੁਹਾਡੇ ਮਨ 'ਚ?
ਚਲੋ ਏਜੰਡੇ ਤੇ ਜਿਸ ਤਰ੍ਹਾਂ ਅੱਗੇ ਅਸੀਂ ਪਹਿਲਾਂ ਅੰਦਰ ਵੜ ਕੇ ਵਿਚਾਰਾਂ ਦਿੱਤੀਆਂ ਤੇ ਬਾਹਰ ਕੱਢ ਦਿੱਤਾ, ਹੁਣ ਫਿਰ ਵਿਚਾਰਾਂ ਦੇ ਦਾਂਗੇ ਬੈਠ ਕੇ ਕਿਸੇ ਦਿਨ ਜਦੋਂ ਪੁੱਛਣਗੇ।
ਹੂੰ ਤੁਹਾਨੂੰ ਆਇਆ ਨਹੀਂ ਸੱਦ, ਕਾਲ ਨਹੀਂ ਆਈ ਵੀ ਬੀਬੀ ਜੀ ਆ ਜਾਓ ਹੁਣ ਛੱਡ ਦਿਓ ਗੁੱਸਾ ਗਿਲਾ?
ਚਲੋ ਉਹ ਤੇ ਸਾਰੀ ਦੇਖੋ ਸਾਰੇ ਲੀਡਰ ਹੀ ਮੇਰੇ ਨਾਲ ਵਿਚਾਰਾਂ ਕਰਦੇ ਰਹਿੰਦੇ, ਹੁਣ ਵੀ ਬੈਠੇ ਸੀ ਵਿਚਾਰਾਂ ਕਰ ਰਹੇ ਸੀ।
ਢੀਂਡਸਾ ਸਾਹਿਬ ਦਾ ਵੀ ਫੋਨ ਆਇਆ ਹੋਣਾ।
ਚਲੋ ਢੀਂਡਸਾ ਸਾਹਿਬ ਨੇ ਤੇ ਚਲੋ ਕੀ ਮੈਨੂੰ ਵਿਚਾਰਿਆਂ ਨੇ ਫੋਨ ਕਰਨਾ ਹੈ, ਉਹ ਤੇ ਆਪ ਵੱਖਰੇ ਸੀਗੇ, ਮੈਂ ਤੇ ਉਹਨਾਂ ਨਾਲ ਜੁਆਇਨ ਨਹੀਂ ਸੀ ਕੀਤਾ ਕਿ ਜੇ ਉਹ ਕਹੇ ਕਿ ਮੈਂ ਉਸ ਪਾਰਟੀ 'ਚ ਸੀ ਤਾਂ ਉਹ ਮੈਨੂੰ ਨਹੀਂ, ਮੈਂ ਨਹੀਂ ਨਹੀਂ ਮੈਂ ਜੁਆਇਨ ਨਹੀਂ ਸੀ ਕੀਤਾ।
ਹੂੰ ਪਰ ਉਦੋਂ ਚਰਚਾਵਾਂ ਚੱਲੀਆਂ ਸੀ, ਢੀਂਡਸਾ ਸਾਹਿਬ ਕਹਿੰਦੇ ਸੀ ਤੁਸੀਂ ਪਾਰਟੀ ਸੰਭਾਲ ਲਓ। ਹੂੰ
ਉਹਨਾਂ ਮੈਨੂੰ ਕਿਹਾ ਸੀ, ਮੈਂ ਕਿਹਾ ਮੈਂ ਪਾਰਟੀ ਦੇ ਇੱਦਾਂ ਜੁਆਇਨ ਨਹੀਂ ਕਰਨਾ, ਮੈਂ ਸ਼੍ਰੋਮਣੀ ਅਕਾਲੀ ਦਲ 'ਚ ਆਪਣੇ ਆਪ ਨੂੰ ਅੱਜ ਵੀ ਸਮਝਦੀ ਹਾਂ। ਬੇਸ਼ੱਕ ਮੇਰੇ ਪ੍ਰਧਾਨ ਜੀ ਨੇ ਕਿਸੇ ਭੁਲੇਖੇ 'ਚ ਕਹਿ ਲਓ ਜਾਂ ਕੋਈ ਗਲਤ ਫਹਿਮੀ ਕਹਿ ਲਓ ਜਾਂ ਕੋਈ ਉਹਨਾਂ ਨੂੰ ਬੇਵਿਸ਼ਵਾਸੀ ਹੋ ਗਈ, ਉਹਨਾਂ ਨੇ ਮੈਨੂੰ ਬਾਹਰ ਕੱਢਿਆ ਹੋਵੇ, ਪਰ ਮੈਂ ਪਾਰਟੀ ਤੋਂ ਨਹੀਂ ਬਾਹਰ ਜਾਣਾ, ਨਾ ਮੈਂ ਕਦੇ ਗਈ ਹਾਂ। ਹਾਂ, ਤੁਹਾਡੇ ਨਾਲ ਮੈਂ ਇਸ ਕਰਕੇ ਸਹਿਮਤ ਹਾਂ ਕਿ ਪੰਥਕ ਤੌਰ ਤੇ ਕੋਈ ਵੀ ਇਕੱਠ ਕਰੋਗੇ, ਕੋਈ ਵੀ ਜਾਂ ਐਸ ਜੀ ਪੀ ਸੀ ਦੀ ਚੋਣਾਂ ਦੇ ਵਿੱਚ ਆਪਾਂ ਇਕੱਠੇ ਰਲ ਕੇ ਚੱਲਣਾ ਹੋਵੇ ਤੇ ਮੈਂ ਨਾਲ ਹੈ।
ਹੂੰ ਬੀਬੀ, ਚੋਣ ਲੜਨ ਦਾ ਕੋਈ ਵਿਚਾਰ ਹੈ? ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ।
ਅਜੇ ਮੈਂ ਕਦੀ ਪਿਛਲੀ ਵਾਰੀ ਵੀ ਨਹੀਂ ਸੀ ਮੇਰਾ ਵਿਚਾਰ, ਉਹ ਵੀ ਮੈਨੂੰ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਜ਼ੋਰ ਨਾਲ ਚੋਣ ਲੜਾਈ ਸੀ।
ਹੂੰ ਹੂੰ
ਮੈਂ ਕਦੀ ਨਹੀਂ ਸੋਚਿਆ ਕਦੀ ਕਿ ਮੈਂ ਪਾਰਲੀਮੈਂਟ ਦੀ ਚੋਣ ਲੜਾਂਗੀ, ਕਿਉਂਕਿ ਮੇਰਾ ਮੇਰਾ ਚਾਅ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਹੀ ਹੈ, ਕਿਉਂਕਿ ਮੇਰੇ ਮਨ ਦੇ ਵਿੱਚ ਹੈ ਕਿ ਮੈਂ ਐਡਾ ਲੰਬਾ ਨਾ ਬਾਹਰ ਜਾ ਕੇ ਘੁੰਮਾਂ, ਮੈਂ ਆਪਣੇ ਪੰਜਾਬ ਵਿੱਚ ਹੀ ਆਪਣੀ ਸੇਵਾ ਕਰ ਸਕਾਂ।
ਹੂੰ ਸ਼੍ਰੋਮਣੀ ਕਮੇਟੀ ਦਾ ਇਸ ਵਕਤ ਤੁਹਾਨੂੰ ਕੀ ਲੱਗਦਾ ਕਿੱਥੇ ਕੁ ਖੜਾ ਗਾ ਭਵਿੱਖ? ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਚੀਜ਼ਾਂ ਤੁਸੀਂ ਚਾਹੁੰਦੇ ਸੀ ਕਿ ਧਾਮੀ ਸਾਹਿਬ ਅਗਲੇ ਸਾਲ ਦੇ ਵਿੱਚ ਜਿਹੜਾ ਹੁਣ ਉਹਨਾਂ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ, ਉਹ ਕੰਮ ਕਰ ਪਾਏ, ਕਿ ਸੰਤੁਸ਼ਟ ਉਹਨਾਂ ਦੇ ਹੁਣ ਕੰਮਾਂ ਤੋਂ?
ਚਲੋ, ਇੱਕ ਵਿਅਕਤੀ ਦਾ ਕੰਮ ਨਹੀਂ ਹੁੰਦਾ, ਹੁੰਦਾ ਤਾਂ ਸਾਰੀ ਟੀਮ ਦਾ ਹੀ ਹੈ।
ਹੂੰ
ਕਮੀਆਂ ਤੇ ਬਹੁਤ ਸਾਰੀਆਂ ਨਜ਼ਰ ਆ ਰਹੀਆਂ ਔਰ ਬਹੁਤ ਸਾਰੇ ਸੁਧਾਰ ਕਰਨ ਵਾਲੇ ਵੀ, ਉਹ ਤੇ ਸਦਾ ਹੀ ਚੱਲਦੇ ਰਹਿੰਦੇ ਆ।
ਹੂੰ
ਪਰ ਇਹ ਹੈਗਾ ਕਿ ਮੈਨੂੰ ਦੁੱਖ ਹੈ ਕਿ ਅੱਜ ਸਾਡੇ ਸਿੱਖ ਹੀ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ ਖਿਲਾਫ ਬਹੁਤ ਬੋਲ ਰਹੇ ਆ, ਔਰ ਉਹਦੇ ਨਾਲ ਸਾਡੇ ਉਸ ਸੰਸਥਾ ਦਾ ਜਿਹੜੀ ਕਿ ਦੁਨੀਆ ਵਿੱਚ ਸਿਰਮੌਰ ਸੰਸਥਾ ਜਾਣੀ ਜਾਂਦੀ ਹੈ, ਉਹਦੇ ਵਿੱਚ ਜਦੋਂ ਕਿੰਤੂ ਪਰੰਤੂ ਹੁੰਦਾ ਤੇ ਉਹਦੇ ਅਕਸ ਨੂੰ ਸੱਟ ਵੱਜਦੀ ਹੈ।
ਹੂੰ ਹੂੰ
ਠੀਕ ਹੈ, ਉੱਥੇ ਵੱਖ-ਵੱਖ ਤਰ੍ਹਾਂ ਦੀ ਸੋਚ ਦੇ ਲੋਕ ਵਿੱਚ ਆਏ ਹੁੰਦੇ ਹੈ, ਮੈਂਬਰ ਵੀ ਵੱਖ-ਵੱਖ ਸੋਚ ਦੇ ਹੁੰਦੇ ਹੈ, ਮੁਲਾਜ਼ਮ ਵੀ ਵੱਖ-ਵੱਖ ਸੋਚ ਦੇ ਹੁੰਦੇ ਹੈ, ਭਾਵੇਂ ਨਿਯਮਾਵਲੀ ਹੈ, ਭਾਵੇਂ ਉੱਥੇ ਐਕਟ ਵੀ ਹੈ, ਸਭ ਕੁਝ ਵੀ ਹੈ, ਪਰ ਮੁਲਾਜ਼ਮ ਤੇ ਮੁਲਾਜ਼ਮ ਹੀ ਹੁੰਦੇ ਨੇ ਜੀ, ਸੇਵਾਦਾਰ ਤੇ ਸੇਵਾਦਾਰ ਹੀ ਹੁੰਦੇ ਨੇ।
ਹੂੰ
ਉਹਨਾਂ ਦੀ ਵਿਜ਼ਨ ਵੀ ਓਨਾ ਕੁ ਹੁੰਦਾ, ਉਹਨਾਂ ਦੀ ਸੋਚ ਵੀ ਓਨੀ ਕੁ ਹੁੰਦੀ ਹੈ। ਜਿਨ੍ਹਾਂ ਨੇ ਹੁਣ ਉੱਥੇ ਇਕੱਲੀ ਸੇਵਾਦਾਰੀ ਕਰਨੀ ਹੈ, ਚਾਕਰੀ ਕਰਨੀ ਹੈ, ਉੱਥੇ ਬਹੁਤ ਸਾਰੀ ਦੁਨੀਆ ਆਉਣੀ, ਲੱਖਾਂ ਦੇ ਲੋਕ ਆਉਣੇ ਆ, ਉਹਨਾਂ ਦਾ ਆਪਣਾ ਵਿਜ਼ਨ ਹੁੰਦਾ ਹੈ, ਉਹਨਾਂ ਨੇ ਉਸ ਹਿਸਾਬ ਨਾਲ ਦੇਖਣਾ ਹੁੰਦਾ ਹੈ। ਸੋ ਇਸ ਕਰਕੇ ਸੰਗਤ ਦੀ ਸੋਚ ਦਾ ਤੇ ਕਈ ਵਾਰੀ ਸੇਵਾਦਾਰ ਦੀ ਸੋਚ ਦਾ ਬੜਾ ਫਰਕ ਹੁੰਦਾ।
ਹੂੰ
ਸੋ ਕਮੀਆਂ ਜਿਹੜੀਆਂ ਉਹ ਰਹਿ ਜਾਂਦੀਆਂ ਤੇ ਉਹ ਲੋਕ ਜਿਹੜੇ ਹੈ ਸਿਆਣੇ ਲੋਕ ਤੇ ਉੱਥੇ ਸ਼ਰਧਾ ਨਾਲ ਜਿਹੜੇ ਆਉਂਦੇ ਆ, ਸਤਿਕਾਰ ਨਾਲ ਆਉਂਦੇ ਆ, ਉਹ ਕਦੇ ਕਿੰਤੂ ਪਰੰਤੂ ਨਹੀਂ ਕਰਦੇ। ਉਹ ਤੇ ਕਹਿੰਦੇ ਸ਼ੁਕਰ ਹੈ ਇਸ ਦਾਤੇ ਦਾ ਕਿ ਗੁਰੂ ਰਾਮਦਾਸ ਦੇ ਘਰ ਲੱਖਾਂ ਲੋਕ ਆਉਂਦੇ ਆ ਤੇ ਐਡੀ ਵੱਡੀ ਸੇਵਾ 'ਚ ਜੁੱਟੀਆਂ ਹੋਈਆਂ, ਔਰ ਸ਼ਾਬਾਸ਼ ਵੀ ਦੇ ਕੇ ਜਾਂਦੇ ਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਨੂੰ ਸ਼ਾਬਾਸ਼ ਵੀ ਬੜੀ ਦਿੰਦੇ ਆ ਕਿ ਖੜੀ ਲੱਤੇ ਸਾਰਾ ਦਿਨ ਉੱਥੇ ਉਹਨਾਂ ਨੇ ਸੇਵਾ ਕਰਨੀ ਹੈ, ਲੰਗਰਾਂ 'ਚ ਸੇਵਾ, ਦੂਜੀਆਂ ਸੇਵਾਵਾਂ। ਪਰ ਜਿਹੜੇ ਕਈ ਲੋਕ ਐਸੇ ਹੁੰਦੇ ਕੇਵਲ ਕਿੰਤੂ ਪਰੰਤੂ ਹੀ ਉੱਥੇ ਕਰਨ ਜਾਂਦੇ ਆ, ਕੁਝ ਉੱਥੇ ਨੁਕਸ ਹੀ ਕੱਢਣ ਜਾਂਦੇ ਆ, ਫਿਰ ਇਸ ਕਰਕੇ ਸਾਰਿਆਂ ਨੂੰ ਸੰਤੁਸ਼ਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉੱਥੇ ਕਰੋੜਾਂ ਲੋਕਾਂ ਦਾ ਵਾਹ।
ਹੂੰ ਜੀ। ਇਹ ਹਰਿਆਣਾ ਦੇ ਵਿੱਚ ਸ਼੍ਰੋਮਣੀ ਕਮੇਟੀ ਅੱਡ ਹੋ ਗਈ, ਹਰਿਆਣਾ ਕਮੇਟੀ ਅਲੱਗ ਬਣ ਗਈ, ਬੀਜੇਪੀ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋਇਆ। ਅੱਜ ਉਸੇ ਬੀਜੇਪੀ ਦੇ ਨਾਲ ਅਲਾਇੰਸ ਹੋਣ ਜਾ ਰਿਹਾ, ਕੀ ਲੱਗਦਾ ਉਹ ਵਾਪਸੀ ਹੋਊਗੀ ਉਹ ਚੀਜ਼ਾਂ ਨੂੰ ਲੈ ਕੇ?
ਇਹ ਤਕਲੀਫ ਹੈ ਜੀ, ਨਹੀਂ ਸੀ ਹੋਣਾ ਚਾਹੀਦਾ। ਅਸੀਂ ਪਹਿਲਾਂ ਵੀ ਕਿਹਾ ਕਿ ਇਹ ਧੱਕਾ ਹੀ ਹੈ,
ਫਿਰ ਉਹ ਧੱਕਾ ਭੁੱਲਿਆ ਜਾਊਗਾ ਹੁਣ?
ਉਹਨਾਂ ਨੂੰ ਠੀਕ ਕਰਨਾ ਚਾਹੀਦਾ।
ਕੀ ਹੁਣ ਉਹ ਧੱਕਾ ਸ਼੍ਰੋਮਣੀ ਕਮੇਟੀ ਅਕਾਲੀ ਦਲ ਭੁੱਲ ਰਿਹਾ?
ਨਹੀਂ, ਮੈਂ ਤਾਂ ਕਹਿੰਦੀ ਹਾਂ ਕਿ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਰਨੀ ਚਾਹੀਦੀ ਉਹਨਾਂ ਦੇ ਨਾਲ।
ਹੂੰ।
ਹੁਣ ਸਾਡੀ ਤੇ ਮਜਬੂਰੀ ਹੈ ਨਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਜਾ ਸਕਦੇ, ਤੇ ਗੱਲ ਉਹਨਾਂ ਨੇ ਕਰਨੀ ਉੱਥੇ, ਉਹ ਕਰਨ, ਕਰਨਾ ਚਾਹੀਦਾ ਉਹਨਾਂ ਨੂੰ।
ਹੂੰ ਹੂੰ ਜੀ
ਔਰ ਭਾਰਤੀ ਜਨਤਾ ਪਾਰਟੀ ਨੂੰ ਸਾਡੇ ਗੁਰਧਾਮਾਂ 'ਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਸਰਕਾਰ ਨੂੰ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ, ਸ਼ਕਤੀ ਦੇਣੀ ਚਾਹੀਦੀ ਹੈ, ਮਦਦ ਕਰਨੀ ਚਾਹੀਦੀ ਹੈ, ਲੇਕਿਨ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਬੀਬੀ ਜੀ, ਆਖਰੀ ਸਵਾਲ ਲਵਾਂਗਾ, ਤੁਸੀਂ ਵੀ ਵਿਧਾਨ ਸਭਾ ਦਾ ਹਿੱਸਾ ਰਹੇ ਹੋ। ਬੀਤੇ ਦਿਨੀ ਜੋ ਵਿਧਾਨ ਸਭਾ ਦਾ ਅੱਜ ਤਾਜ਼ਾ ਸੈਸ਼ਨ ਚੱਲ ਰਿਹਾ, ਬੀਤੇ ਦਿਨੀ ਜੋ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਜਾਂ ਵਿਰੋਧੀ ਧਿਰਾਂ ਦਾ ਜੋ ਕੁਝ ਵਿਧਾਨ ਸਭਾ 'ਚ ਹੋਇਆ, ਤੁਸੀਂ ਵੀ ਦੇਖਿਆ, ਸਾਰੀ ਦੁਨੀਆ ਨੇ ਦੇਖਿਆ। ਇਹ ਜੋ ਕੁਝ ਅੱਜ ਦੀਆਂ ਵਿਧਾਨ ਸਭਾ ਦੇ ਵਿੱਚ ਹੋ ਰਿਹਾ, ਇਸ ਨੂੰ ਲੈ ਕੇ ਕੀ ਲੱਗਦਾ ਗਾ?
ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਤੇ ਪਹਿਲੀ ਵਾਰ ਦੇਖਣ ਚ ਆਇਆ।
ਹੂੰ
ਮੁੱਖ ਮੰਤਰੀ ਦੀ ਦੇ ਸਟੇਟਸ ਨੂੰ ਬਹੁਤ ਸੱਟ ਵੱਜੀ ਹੈ।
ਹੂੰ
ਉੱਥੇ ਪਿਛਲੇ ਸਮਿਆਂ 'ਚ ਅਸੀਂ ਦੇਖਦੇ ਰਹੇ ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਸਿੰਘ ਵੀ ਰਹੇ, ਔਰ ਜਿਹੜੇ ਵੀ ਮੁੱਖ ਮੰਤਰੀ ਉੱਥੇ ਰਹੇ ਹੈ, ਮੇਰਾ ਖਿਆਲ ਸਾਰਾ ਸਾਰਾ ਦਿਨ ਉਹ ਆਪਣੇ ਵਿਧਾਨ ਸਭਾ ਦੇ ਮੈਂਬਰਾਂ ਦੀ ਇਹ ਗੱਲ ਸੁਣਦੇ ਰਹੇ ਤੇ ਲਾਸਟ ਵਿੱਚ ਜਾ ਕੇ ਸ਼ਾਮ ਨੂੰ ਬੋਲਦੇ ਹੁੰਦੇ ਸੀਗੇ।
ਹੂੰ ਹੂੰ
ਪਰ ਇੱਥੇ ਇਹ ਦੇਖਣ ਨੂੰ ਆਉਂਦਾ ਸੀ ਕਿ ਮੁੱਖ ਮੰਤਰੀ ਜੀ ਸਿੱਧੇ ਹੀ ਸਾਰੇ ਲੋਕਾਂ ਦੇ ਜਵਾਬ ਉਹ ਇਕੱਲੇ ਹੀ ਦੇਣ ਲੱਗ ਪੈਂਦੇ, ਜਦੋਂ ਕਿ ਲੋੜ ਨਹੀਂ ਹੁੰਦੀ।
ਹੂੰ
ਮੁੱਖ ਮੰਤਰੀ ਜੀ ਨੂੰ ਉੱਥੇ ਉਲਝਣਾ ਨਹੀਂ ਚਾਹੀਦਾ, ਉਹਨਾਂ ਨੂੰ ਸਹਿਜ ਨਾਲ ਬੈਠ ਕੇ ਸੁਣਨੀਆਂ ਚਾਹੀਦੀਆਂ ਔਰ ਲਾਸਟ ਵਿੱਚ ਜਦੋਂ ਉਹਨਾਂ ਦੀ ਵਾਰੀ ਆਉਂਦੀ ਉਦੋਂ ਜਵਾਬ ਦੇਣੇ ਚਾਹੀਦੇ, ਤਾਂ ਜੋ ਉੱਥੋਂ ਦੀ ਮਰਿਆਦਾ ਵੀ ਬਣੀ ਰਵੇ, ਉੱਥੋਂ ਦਾ ਜਿਹੜਾ ਮਾਹੌਲ ਹੈ ਉਹ ਵੀ ਕੁੜੱਤਣ ਵਿੱਚ ਨਾ ਆਵੇ।
ਹੂੰ
ਤੇ ਮੁੱਖ ਮੰਤਰੀ ਦਾ ਕੋਈ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਨੂੰ ਉੱਥੇ ਲਾਂਭੇ ਦੇਣੇ, ਤਾਨੇ ਦੇਣੇ, ਕਿਉਂਕਿ ਉਹਨਾਂ ਨੇ ਤੇ ਬੜੀ ਵੱਡੀ ਸੋਚ ਲੈ ਕੇ ਬੈਠਣਾ ਹੁੰਦਾ।
ਹੂੰ
ਉਹ ਪੰਜਾਬ ਦੀ ਦੇ ਮੁਖੀ ਦੇ ਤੌਰ ਤੇ ਉੱਤੇ ਨੁਮਾਇੰਦਗੀ ਕਰ ਰਹੇ ਹੁੰਦੇ ਆ, ਉਹਨਾਂ ਨੇ ਤੇ ਟੂ the point ਜਵਾਬ ਦੇਣਾ ਹੁੰਦਾ। ਮੇਰਾ ਖਿਆਲ ਹੈ ਇਸ ਮਾਹੌਲ ਦਾ ਲੋਕਾਂ 'ਚ ਅਸਰ ਜਿਹੜਾ ਚੰਗਾ ਨਹੀਂ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਬੀਬੀ ਜੀ, ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ।